ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਮੇਰੀਓ ਭੈਣੋ, ਮੇਰੇ ਭਰਾਵੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਤੁਹਾਡੇ ਪਰਿਵਾਰ ਵੀ ਤੰਦਰੁਸਤ ਹੋਣਗੇ ਤੇ ਮੇਰਾ ਪਰਿਵਾਰ ਵੀ ਬਹੁਤ ਵਧੀਆ ਤੰਦਰੁਸਤ ਆ। ਤੇ ਸਾਰਿਆਂ ਮੇਰਿਆਂ ਯਾਰਾਂ ਦੋਸਤਾਂ ਨੂੰ, ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਹਾਂ ਕਿ ਕਈ ਲੋਕ ਪਰਮੇਸ਼ਰ ਨੂੰ ਦੋਸ਼ ਦਿੰਦੇ ਆ, ਰੱਬ ਨੂੰ ਦੋਸ਼ ਦਿੰਦੇ ਆ। ਉਹਦੇ ਸੰਬੰਧ ਵਿੱਚ ਜਦੋਂ ਮੈਂ ਤੁਹਾਨੂੰ ਉਮਰ ਦਾ ਤਜਰਬਾ ਸਾਂਝਾ ਕਰਨ ਲੱਗਾ, ਜਦੋਂ ਕੋਈ ਵੀ ਇਨਸਾਨ ਦੇ ਕੋਲੋਂ ਮਾੜਾ ਕੰਮ ਹੋ ਜਾਂਦਾ ਨਾ, ਤੇ ਉਹ ਕਹਿੰਦਾ ਵੀ ਇਹ ਰੱਬ ਨੇ ਕਰਾਇਆ। ਰਿਸ਼ਤੇਦਾਰ ਵੀ ਕਹਿੰਦੇ ਵੀ ਰੱਬ ਨੇ ਕਿੱਡੀ ਮਾੜੀ ਗੱਲ ਕੀਤੀ ਆ, ਫਲਾਣੇ ਬੰਦੇ ਨਾਲ ਮਾੜਾ ਹੋ ਗਿਆ। ਜਿਹਦਾ ਮਾੜਾ ਹੋ ਜਾਂਦਾ, ਉਹ ਵੀ ਕਹਿੰਦਾ ਵੀ ਰੱਬ ਨੇ ਮੇਰੇ ਨਾਲ ਬਹੁਤ ਮਾੜਾ ਕੀਤਾ। ਉਹ ਭਾਂਡਾ ਰੱਬ ਦੇ ਸਿਰ ਭੰਨਦਾ। ਪਰ ਜਦੋਂ ਕੋਈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਿਸੇ ਦਾ ਚੰਗਾ ਕੰਮ ਕਰਦਾ, ਉਹਦੇ ਹੱਥੋਂ ਚੰਗਾ ਹੋ ਜਾਂਦਾ, ਤੇ ਫਿਰ ਉਹਦੇ 'ਚ ਮੈਂ ਆ ਜਾਂਦੀ। ਮੈਂ ਕਹਿੰਦਾ, ਆਹ ਕੰਮ ਮੈਂ ਕੀਤਾ, ਆਹ ਬਹੁਤ ਉੱਚਾ ਜਿਹੜਾ ਮਹਿਲ ਬਣਾਇਆ ਮੈਂ ਬਣਾਇਆ, ਮੈਂ ਬਣਾਇਆ, ਆਹ ਮੈਂ ਆਪਣੀ ਗੁੱਡੀ ਦਾ, ਕੁੜੀ ਦਾ ਵਿਆਹ ਕੀਤਾ, ਮੈਂ ਕੀਤਾ, ਬਹੁਤ ਵੱਡਾ ਪੈਲਸ ਕੀਤਾ, ਉਹਦੇ 'ਚ ਮੈਂ ਆ ਜਾਂਦੀ ਹੈ। ਤੇ ਜਦੋਂ ਮੰਨ ਲਓ ਕਿ ਕੋਈ ਮਾੜਾ ਕੰਮ ਹੁੰਦਾ, ਤਾਂ ਉਦੋਂ ਰੱਬ 'ਤੇ ਦੋਸ਼ ਆਪਾਂ ਲਾ ਦਿੰਦੇ ਹਾਂ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵੀ ਜਦੋਂ ਕੋਈ ਵੀ ਕੰਮ ਬੰਦੇ ਕੋਲ ਮਾੜਾ ਹੁੰਦਾ ਨਾ, ਤੇ ਉਹ ਰੱਬ ਨਹੀਂ ਕਰਾਉਂਦਾ। ਨਾ ਰੱਬ ਮਾੜਾ ਕਿਸੇ ਦਾ ਸੋਚਦਾ, ਨਾ ਕਰਾਉਂਦਾ। ਜਿਸ ਤਰ੍ਹਾਂ ਤੁਸੀਂ, ਆਪਾਂ ਸਾਰੇ, ਆਪਾਂ ਆਪਣੇ ਬੱਚਿਆਂ ਦਾ ਮਾੜਾ ਨਹੀਂ ਨਾ ਸੋਚਦੇ। ਕੋਈ ਇਹੋ ਜਿਹਾ ਮਾਂ ਪਿਓ ਹੈਗਾ ਜਿਹੜਾ ਆਪਣੇ ਬੱਚਿਆਂ ਦਾ ਮਾੜਾ ਸੋਚੇ? ਇਸੇ ਤਰ੍ਹਾਂ ਜਿਹੜਾ ਪਰਮੇਸ਼ਰ ਆ ਨਾ, ਆਪਾਂ ਜਿੰਨੀ ਵੀ ਸ੍ਰਿਸ਼ਟੀ ਦੇ ਲੋਕ ਆ, ਆਪਾਂ ਉਹਦਾ ਪਰਿਵਾਰ ਆ, ਉਹ ਸਾਡਾ ਪਿਓ ਆ ਤੇ ਅਸੀਂ ਉਹਦੇ ਬੱਚੇ ਆ। ਉਹ ਇਸ ਕਰਕੇ ਆਪਣੇ ਬੱਚਿਆਂ ਦਾ ਮਾੜਾ ਨਹੀਂ ਸੋਚਦਾ ਰੱਬ, ਨਾ ਸੋਚਦਾ ਨਾ ਕਰਦਾ ਵਾ। ਉਹ ਜੋ ਕਰਮ ਅਸੀਂ ਕੀਤੇ ਨੇ ਪਿਛਲੇ ਜਨਮਾਂ ਦੇ ਵਿੱਚ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਮਾੜੇ ਚੰਗੇ ਚੱਲਦੇ ਆਉਂਦੇ ਆ। ਤੇ ਕਈ ਹੁਣ ਬੱਚੇ ਵੇਖੋ, ਜੰਮਦੇ ਰਾਜਿਆਂ ਦੇ ਘਰ ਜਨਮ ਲੈਂਦੇ ਆ। ਜਿਹੜਾ ਭਗਵੰਤ ਮਾਨ ਹੈ, ਉਹਦੇ ਘਰ ਇੱਕ ਬੱਚੇ ਨੇ ਜਨਮ ਲਿਆ, ਬੱਚੀ ਨੇ, ਜੰਮਦੀ ਰਾਜੇ ਦੇ ਘਰ ਉਹ ਪੈਦਾ ਹੋ ਗਈ ਹੈ। ਇਹ ਪਿਛਲੇ ਕਰਮਾਂ ਦੇ ਫਲ ਹੁੰਦੇ ਆ। ਤੇ ਮੈਂ ਤੁਹਾਨੂੰ ਫਿਰ ਉਸੇ ਗੱਲ 'ਤੇ ਆ ਜਾਂ ਵੀ ਜਦੋਂ ਬੰਦੇ ਕੋਲ ਮਾੜਾ ਕੋਈ ਕਰਮ ਹੁੰਦਾ ਨਾ, ਕੰਮ ਹੋ ਜਾਂਦਾ, ਤੇ ਉਹਨੂੰ ਰਿਸ਼ਤੇਦਾਰ ਵੀ ਛੱਡ ਜਾਂਦੇ ਆ।
ਜਦੋਂ ਕਿਸੇ ਰਿਸ਼ਤੇਦਾਰੀ ਵਿੱਚ ਜਾਂਦਾ ਨਾ, ਤੇ ਉਹਨੂੰ ਰਿਸ਼ਤੇਦਾਰ ਬੜੀ ਮਾੜੀ ਨਿਗਾਹ ਨਾਲ ਵੇਂਹਦੇ ਵੀ ਇਹ ਬੰਦਾ ਬੜਾ ਮਾੜਾ, ਇਹ ਕਿੱਧਰ ਆ ਗਿਆ, ਕਿਉਂ ਆ ਗਿਆ। ਚਲੋ, ਉਹ ਜਦੋਂ ਜਾਂਦਾ ਤੇ ਉਹਨੂੰ ਮਾੜੀ ਚੰਗੀ ਚਾਹ ਪਾਣੀ ਜੋ ਵੀ ਖਵਾਉਣਾ ਪੀਣਾ ਹੁੰਦਾ, ਪਤਾ ਉਹ ਬੰਦੇ ਨੂੰ ਵੀ ਲੱਗ ਜਾਂਦਾ ਵੀ ਮੇਰੇ ਤੋਂ ਨਫ਼ਰਤ ਕਰਦੇ ਆ। ਉਹ ਫਿਰ ਉਹ ਵੀ ਕੋਸ਼ਿਸ਼ ਕਰਦਾ ਕਿ ਮੈਂ ਇੱਥੋਂ ਚਲਿਆ ਹੀ ਜਾਵਾਂ। ਤੇ ਜਦੋਂ ਕਿਸੇ ਕੋਲ ਚੰਗਾ ਕੰਮ ਪਰਮੇਸ਼ਰ ਕੋਲ ਆਉਂਦਾ ਤੇ ਉਹਨੂੰ ਲੋਕ ਕੀ ਆਂਹਦੇ ਹੁੰਦੇ ਆ ਵੀ ਇੱਕ ਪੰਜਾਬੀ ਦੀ ਗੱਲ, ਵਲ ਭੰਨ ਕੇ ਵੀ ਮਿਲਣ ਆਉਂਦੇ ਆ। ਕਿਤੇ ਲਾਗੋਂ ਦੀ ਕਿਸੇ ਹੋਰ ਪਿੰਡ ਨੂੰ ਜਾਂਦੇ ਹੋਣ ਨਾ, ਤੇ ਕਹਿੰਦੇ ਆ, ਇੱਥੇ ਆਪਣਾ ਫਲਾਨਾ ਰਿਸ਼ਤੇਦਾਰ ਆ, ਭਰਾ ਵਾ, ਆਪਾਂ ਇਹਨੂੰ ਆਉਂਦਿਆਂ ਮਿਲ ਕੇ ਜਾਣਾ। ਵਲ ਭੰਨ ਕੇ ਮਿਲਣ ਆਉਂਦੇ ਆ, ਕਿਉਂਕਿ ਉਹਦੇ ਕੋਲ ਪਰਮੇਸ਼ਰ ਨੇ ਇਹੋ ਜਿਹਾ ਚੰਗਾ ਕੰਮ ਕਰਾਇਆ ਹੁੰਦਾ ਤੇ ਲੋਕ ਵੀ ਉਹਦੀ ਸ਼ਾਬਾਸ਼ ਬੱਲੇ ਬੱਲੇ ਕਰਦੇ ਆ ਤੇ ਰਿਸ਼ਤੇਦਾਰ ਵੀ ਕਰਦੇ ਆ। ਤੇ ਜਿਹਦੇ ਕੋਲ ਮਾੜਾ ਕੰਮ ਹੋਇਆ ਹੁੰਦਾ, ਉਹਦੇ ਕੋਲ ਨਾ ਤੇ ਉਹ ਵੜਦੇ ਹੀ ਆ, ਜਾਂਦੇ ਹੀ ਆ, ਤੇ ਨਾ ਉਹਨੂੰ ਗਏ ਨੂੰ ਬੁਲਾਉਂਦੇ। ਇਨਸਾਨ ਉਹੀ ਹੁੰਦਾ ਵਾ। ਜਦੋਂ ਕਿਤੇ ਰੱਬ ਫਿਰ ਪਲਟੀ ਮਾਰ ਦਿੰਦਾ, ਉਹਦੀ ਕਿਸਮਤ ਜਿਹੜੀ, ਕਰਮ ਜਿਹੜੇ ਆ ਉਹ ਸਿੱਧਾ ਬੰਨਾ ਕਰਮਾਂ ਦਾ ਉੱਤੇ ਹੋ ਜਾਂਦਾ, ਪੁੱਠਿਆਂ ਦਾ ਥੱਲੇ ਹੋ ਜਾਂਦਾ। ਫਿਰ ਸਿੱਧੇ ਕਰਮ ਉਹਦੇ ਉੱਪਰ ਆ ਜਾਂਦੇ ਆ ਤੇ ਉਹ ਰਿਸ਼ਤੇਦਾਰ ਜਿਹੜੇ ਆ ਫਿਰ ਵਲ ਭੰਨ ਕੇ ਮਿਲਣ ਆਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦੇ ਦੇ ਕੰਮ ਪਰਮੇਸ਼ਰ ਨੇ ਸਿੱਧੇ ਕਰ ਦਿੱਤੇ ਆ, ਇਹਦੇ ਕੋਲ ਹੁਣ ਇੰਨਾ ਪੈਸਾ ਆ ਗਿਆ ਵਾ, ਜਾਇਦਾਦ ਆ ਗਈ ਆ। ਇਹ ਜਿੱਦਾਂ ਆਪਾਂ ਕਹਿ ਲਈਏ, ਹੁਣ ਮੈਂ ਕਹਿੰਦਾ ਵੀ MLA ਬਣ ਗਿਆ, ਮੰਤਰੀ ਬਣ ਗਿਆ, ਮੋਟਰਾਂ ਗੱਡੀਆਂ, ਇਹਦੇ ਕੋਲ ਕੋਈ ਵੀ ਆਪਾਂ ਕੰਮ ਕਰਾ ਸਕਦੇ ਹਾਂ। ਤੇ ਉਹ ਫਿਰ ਰਿਸ਼ਤੇਦਾਰ ਵਲ ਭੰਨ ਕੇ ਤੇ ਮਿਲਣਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਦੋਸਤੋ, ਮੈਂ ਤੁਹਾਨੂੰ ਇਹ ਗੱਲ ਇਸ ਕਰਕੇ ਸਾਂਝੀ ਕੀਤੀ ਹੈ ਵੀ ਕੋਈ ਵੀ ਜਦੋਂ ਕੰਮ ਚੰਗਾ ਹੁੰਦਾ ਨਾ, ਚੰਗਾ ਕੰਮ ਹੀ ਪਰਮੇਸ਼ਰ ਕਰਦਾ। ਤੇ ਜੇ ਮੈਂ ਕਹਿਣਾ ਤੇ ਮਤਲਬ ਕਹਿਣ ਦਾ ਮਤਲਬ ਸਾਰਾ ਕੁਛ ਪਰਮੇਸ਼ਰ ਦੇ ਹੱਥ 'ਚ ਹੀ ਆ, ਮਾੜਾ ਚੰਗਾ ਸਾਰਾ ਉਹਦੇ ਹੱਥ 'ਚ ਹੀ ਆ। ਪਰ ਜਦੋਂ ਚੰਗਾ ਹੁੰਦਾ ਤੇ ਆਪਾਂ ਕਹਿੰਦੇ ਅਸੀਂ ਕੀਤਾ, ਤੇ ਮਾੜਾ ਹੁੰਦਾ ਕਹਿੰਦੇ ਆ ਵੀ ਪਰਮੇਸ਼ਰ ਨੇ ਕੀਤਾ। ਪਰ ਨਹੀਂ, ਸਭ ਕੁਝ ਹੀ ਪਰਮੇਸ਼ਰ ਕਰਦਾ, ਸਭ ਕੁਝ ਹੀ ਰੱਬ ਕਰਦਾ। ਸਭ ਤੋਂ ਵੱਡਾ ਪਰਮੇਸ਼ਰ ਆ, ਰੱਬ ਆ, ਅਕਾਲ ਪੁਰਖ ਆ, ਉਹ ਤੋਂ ਵੱਡਾ ਕੋਈ ਨਹੀਂ ਹੈਗਾ। ਜਿਹੜਾ ਇੱਕ ਓੰਕਾਰ ਆ, ਉਹ ਸਭ ਤੋਂ ਵੱਡਾ ਵਾ। ਗੁਰੂ ਗ੍ਰੰਥ ਸਾਹਿਬ ਲਿਖਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਓੰਕਾਰ ਹੀ ਲਿਖਿਆ ਗਿਆ। ਇਸ ਕਰਕੇ ਦੋਸਤੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਰੱਬ ਨੂੰ ਦੋਸ਼ ਨਾ ਦਿਆ ਕਰੋ। ਬੰਦੇ ਦੇ ਉੱਤੇ ਦਿਨ ਮਾੜੇ ਚੰਗੇ ਆਉਂਦੇ ਜਾਂਦੇ ਰਹਿੰਦੇ ਆ। ਅਸੀਂ ਬਹੁਤ ਹੀ ਦੁੱਖਾਂ ਵਿੱਚ ਦੀ ਲੰਘੇ ਹਾਂ, ਬਹੁਤ ਜ਼ਿਆਦਾ ਦੁੱਖਾਂ ਵਿੱਚ ਦੀ ਲੰਘੇ ਹਾਂ, ਤੁਹਾਨੂੰ ਦੱਸ ਨਹੀਂ ਸਕਦੇ। ਹੁਣ ਵੀ ਦੁੱਖਾਂ 'ਚ ਹੀ ਚੱਲਣ ਡਏ ਹਾਂ। ਇਹ ਹੈ ਕਿ ਪਰਮੇਸ਼ਰ ਨੂੰ ਅਸੀਂ ਕਦੀ ਦੋਸ਼ ਨਹੀਂ ਦਿੱਤਾ।
ਕਿਉਂਕਿ ਸਾਡਾ ਜਿੰਨਾ ਵੀ ਦੋਸ਼ ਸਾਡੇ ਕਰਮਾਂ ਦਾ ਹੁੰਦਾ, ਪੁਰਾਣਿਆਂ ਦਾ, ਜਿਹੜੇ ਅਸੀਂ ਪੁਰਾਣੇ ਕਰਮ ਮਾੜੇ ਕੀਤੇ ਹੁੰਦੇ ਆ। ਜੇ ਅਸੀਂ ਹੁਣ ਚੰਗੇ ਕੰਮ ਕਰ ਲਾਂਗੇ ਤੇ ਅਗਲੇ ਜਨਮ ਦੇ ਵਿੱਚ ਹੋ ਸਕਦਾ ਸਾਨੂੰ ਕੋਈ ਚੰਗਾ, ਮਤਲਬ ਚੰਗਾ ਹੀ ਮਿਲ ਜਾਵੇ, ਚੰਗਾ ਹੀ ਹੋਵੇ ਸਾਡੇ ਨਾਲ। ਇਸ ਕਰਕੇ ਮੈਂ ਫਿਰ ਬੇਨਤੀ ਕਰਦਾ ਕਿ ਪਰਮੇਸ਼ਰ ਨੂੰ ਮਾੜਾ ਨਾ ਕਿਹਾ ਕਰੋ, ਰੱਬ ਨੂੰ ਮਾੜਾ ਨਾ ਕਿਹਾ ਕਰੋ। ਤੇ ਪਰਮੇਸ਼ਰ ਹੀ ਇੱਕ ਆਪਣਾ ਸਹਾਰਾ ਵਾ, ਰੱਬ ਹੀ ਇੱਕ ਸਹਾਰਾ ਇਨਸਾਨ ਦਾ। ਤੇ ਜੇ ਮੇਰੇ ਕੋਲ ਗਲਤੀ ਹੋ ਗਈ ਹੋਵੇ, ਗਲਤ ਕਿਹਾ ਗਿਆ ਹੋਵੇ ਕੋਈ ਕਿਸੇ ਤੇ, ਤੇ ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।